ਵਾਰਡ ਨੰਬਰ 73 ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ Bibi Poonam Malhotra ਨੇ ਚੋਣ ਪ੍ਰਚਾਰ ਕੀਤਾ ਤੇਜ਼। ਵਾਰਡ ਨੰਬਰ 73 ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਸਾਬਕਾ ਕੌਂਸਲਰ Bibi Poonam Malhotra ਨੇ ਆਪਣੇ ਹੱਕ ਵਿੱਚ ਚੋਣ ਪ੍ਰਚਾਰ ਤੇਜ਼ ਕਰਦਿਆਂ ਆਪਣੇ ਹਲਕੇ ਵਿੱਚ ਘਰ ਘਰ ਜਾ ਕੇ ਆਪਣੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਵੋਟਾਂ ਮੰਗੀਆਂ। LUDHIANA ਤੋਂ Public Post TV ਲਈ ਕੁਲਵਿੰਦਰ ਸਿੰਘ ਸਲੇਮ ਟਾਵਰੀ ਦੀ ਰਿਪੋਰਟ।
ਮਲਹੋਤਰਾ ਹੈ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵਾਰਡ ਨੰਬਰ 73 ਦੇ ਵਿੱਚੋਂ ਦੁਬਾਰਾ ਕੌਂਸਲਰ ਪੂਨਮ ਮੈਡਮ ਮਲਹੋਤਰਾ ਨੂੰ ਟਿਕਟ ਮਿਲੀ ਹੈ। ਉਹਨਾਂ ਨੇ 5 ਸਾਲਾਂ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਹੈ, ਜਿੱਦਾਂ ਕਿ ਸੀਵਰੇਜ, ਆਪਣਾ ਪਾਣੀ ਜਾਂ ਪਾਰਕ, ਸੜਕਾਂ ਸਾਰੀਆਂ ਨਵੀਆਂ ਬਣਾਤੀਆਂ ਔਰ ਲੋਕਾਂ ਨੂੰ ਇੰਨਾ ਕੁ ਮਿਲਣਾ ਇਹਨਾਂ ਨੂੰ ਆਸਾਨ ਹੈ, ਇਹਨਾਂ ਦੀ ਅਵੇਲੇਬਿਲਟੀ ਇੰਨੀ ਆਸਾਨ ਹੈ, ਕੋਈ ਬੱਚਾ, ਬਜ਼ੁਰਗ ਜਿਹੜਾ ਵੀ ਚਲੇ ਜਾਂਦਾ ਹੈ, ਇਹ ਉਹਨਾਂ ਦਾ ਕੰਮ 1 ਮਿੰਟ ਤੋਂ ਪਹਿਲਾਂ ਕਰ ਦਿੰਦੇ ਆ। ਇਸ ਕਰਕੇ ਇਦਾਂ ਦੇ ਕੌਂਸਲਰ ਨੂੰ ਦੁਬਾਰਾ ਜਿਤਾਉਣਾ ਚਾਹੀਦਾ। ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਪਲੀਜ਼ ਵੱਧ ਤੋਂ ਵੱਧ ਵੋਟਾਂ ਪਾਓ ਤਾਂ ਕਿ ਇਹ ਦੁਬਾਰਾ ਕੌਂਸਲਰ ਬਣਨ। ਜਿਹੜੇ ਕੋਈ ਕੰਮ ਰਹਿ ਗਏ ਨੇ, ਇਹ ਉਹਨਾਂ ਨੂੰ ਵੀ ਪੂਰੇ ਕਰ ਦੇਣਗੇ ਤੇ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਜਿਤਾਈਏ। ਧੰਨਵਾਦ ਜੀ।
जी, मेरा नाम साक्षी मल्होत्रा है और मैं Ward No. 73 की वासी हूँ। जैसा कि आप सब लोग जानते हैं कि Ward No. 73 से पूनम मल्होत्रा जी पहले भी काउंसलर रह चुके हैं और इस बारी फिर से वो कांग्रेस की तरफ से उम्मीदवारी कर रहे हैं। तो आप सबसे आशा है कि आप उनको वोट डालकर जिताएं। सब लोग जानते हैं कि उनको मिल पाना कितना आसान है, उन्होंने कितने काम किए हैं, चाहे बच्चा हो, बूढ़ा हो, कोई भी नौजवान हो, किसी के लिए भी हमेशा अवेलेबल रहते हैं। और उन्होंने यहाँ हमारे वार्ड के लिए हर तरह के काम करके दिखाए हैं। अगर आप लोग उनको वोट देंगे तो वो आगे भी आप सबके लिए हमेशा हाजिर रहेंगे।
ਮੈਂ ਅਸ਼ੋਕ ਬਾਵਾ, ਸੀਤਾਨਗਰ ਨਿਵਾਸੀ, ਵਾਰਡ ਨੰਬਰ 73 ਦੇ ਵਿੱਚੋਂ। ਪੂਨਮ ਮਲਹੋਤਰਾ ਕਿਸੇ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈ। ਇਹ ਨੇ ਪਹਿਲੀ ਦਫਾ ਇੰਡੀਪੈਂਡੈਂਟ ਇਲੈਕਸ਼ਨ ਜਿੱਤੀ, ਉਸ ਵੇਲੇ ਲੜੀ, ਜਿੱਤ ਨਹੀਂ ਸਕੀ, ਥੋੜੇ ਜਿਹੇ ਵੋਟਾਂ ਨਾਲ ਹਾਰ ਗਈ। ਲੇਕਿਨ ਉਸ ਤੋਂ ਬਾਅਦ ਪਿਛਲੀ ਦਫਾ ਕਾਂਗਰਸ ਨੇ ਇਸ ਨੂੰ ਸੀਟ ਦਿੱਤੀ ਔਰ ਆਲਮੋਸਟ ਡਬਲ ਮਾਰਜਨ ਨਾਲ, ਜਿਹੜਾ ਸੈਕੰਡ ਪੋਜੀਸ਼ਨ ਤੇ ਸੀ ਉਹਦੇ ਨਾਲੋਂ ਡਬਲ ਮਾਰਜਨ ਤੇ ਵੋਟਾਂ ਤੇ ਜਿੱਤੀ। ਔਰ ਇਸ ਨੇ ਆਪਣੀ ਅਣਥੱਕ ਮਿਹਨਤ ਦੇ ਸਦਕਾ ਬਹੁਤ ਇਸ ਵਾਰਡ ਦੇ ਵਿੱਚ ਕੰਮ ਕਰਾਏ। ਪਾਰਕ ਦੀ ਬੜੀ ਸਵੱਛਤਾ ਦੀ ਸਫਾਈ ਅਭਿਆਨ, ਗਟਰ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ, ਜਾਲੀਆਂ, ਉਹਨਾਂ ਦੀ ਸਫਾਈ, ਉਹਨਾਂ ਦੀ ਨਿਊ ਰਿਪਲੇਸਮੈਂਟ ਜਿਹੜੀ ਹੈਗੀ ਹੈ, ਜਿਹੜੇ ਜਿਹੜੇ ਵੀ ਕੰਮਾਂ ਦੀ ਜ਼ਰੂਰਤ ਪਈ, ਕਿਉਂਕਿ ਇਸ ਦਾ ਜਿਹੜਾ ਹੈਗਾ ਕਾਰੋਬਾਰ ਵੀ ਜਿਹੜਾ ਡੈਰੀ ਦਾ ਹੋਣ ਦੇ ਕਰਕੇ she is always available at least 4 hours in the morning and 4 hours in the evening. ਕਦੀ ਵੀ ਇਸਨੇ ਅੱਜ ਤੱਕ ਇਹ ਨਹੀਂ ਕਿਸੇ ਨੂੰ ਕਿਹਾ ਹੋਏਗਾ ਕਿ ਨਹੀਂ, ਤੇਰਾ ਕੰਮ ਨਹੀਂ ਹੋ ਸਕਦਾ। ਇਹ ਈਵਨ ਕਿ ਉਸ ਦੇ ਨਾਲ ਜਾ ਕੇ ਵੀ ਇਸਨੇ ਕੰਮ ਕਰਵਾਏ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਹੋਵੇ, ਚਾਹੇ ਬਿਜਲੀ ਡਿਪਾਰਟਮੈਂਟ ਦਾ ਕੰਮ ਹੋਵੇ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ। ਹੁਣ ਜਿਹੜਾ ਹੈ ਮੈਨੂੰ ਆਪਣੇ ਪੂਰਾ ਭਰੋਸਾ ਹੈ ਕਿ ਇਹ ਬੜੇ ਤਕੜੇ ਮਾਰਜਨ ਦੇ ਨਾਲ ਜਿੱਤੇਗੀ ਔਰ ਜਲਦੀ ਹੀ ਇਹ ਆਪਣਾ ਮੈਨੀਫੈਸਟੋ ਵੀ ਰਿਲੀਜ਼ ਕਰਨਗੇ, ਜਿਸ ਦੇ ਵਿੱਚ ਜਿਹੜੇ ਪ੍ਰਮੁੱਖ ਅੰਸ਼ ਹੋਣਗੇ, ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਿਹੜੇ ਸੀ ਰਾਸ਼ਨ ਕਾਰਡ ਕੱਟੇ ਗਏ, ਉਹ ਕਾਰਡਾਂ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼, ਬਹੁਤ ਸਾਰੇ ਲੋਕਾਂ ਦੀ ਪੈਨਸ਼ਨ ਜਿਨ੍ਹਾਂ ਦੀ ਕਿਸੇ ਵੀ ਕਾਰਨ ਵਿਧਵਾ ਪੈਨਸ਼ਨ ਜਾਂ ਬੁਢਾਪਾ ਪੈਨਸ਼ਨ ਨਹੀਂ ਲੱਗ ਸਕੀ, ਉਸ ਨੂੰ ਲਵਾਉਣ ਦੀ ਇਹ ਪੂਰੀ ਕੋਸ਼ਿਸ਼ ਕਰੇਗੀ। ਕਿਉਂਕਿ ਜਿਸ ਤਰੀਕੇ ਦੇ ਨਾਲ ਵੇਵ ਚੱਲ ਰਹੀ ਹੈ ਹੁਣ ਲੋਕਾਂ ਦਾ, ਜਿਸ ਤਰੀਕੇ ਨਾਲ ਆਪ ਦੇ ਨਾਲ ਪਹਿਲਾਂ ਅੱਗੇ ਵਧੀ ਸੀ, ਉਸੇ ਤਰੀਕੇ ਨਾਲ ਹੁਣ ਪਿੱਛੇ ਆਉਣ ਦੀ ਚੱਲ ਰਹੀ ਹੈ। ਲੇਕਿਨ ਉਸ ਦੇ ਨਾਲ ਨਾਲ ਇਹ ਚੀਜ਼ ਜ਼ਰੂਰੀ ਆ ਜਾਂਦੀ ਹੈਗੀ ਹੈ ਕਿ ਅਸੀਂ ਕਿਸ ਤਰੀਕੇ ਨਾਲ, ਲੇਕਿਨ ਫਾਈਟ ਜਿਹੜੀ ਹੈਗੀ ਹੈ ਟ੍ਰਾਇੰਗਲ ਹੋਣ ਕਰਕੇ ਮਿਹਨਤ ਬਹੁਤ ਸਾਰਿਆਂ ਨੂੰ ਕਰਨੀ ਪਵੇਗੀ। ਕਿਸੇ ਨੂੰ ਵੀ ਮਾੜਾ ਨਹੀਂ ਸਮਝਣਾ ਚਾਹੀਦਾ। ਜਿਹੜਾ ਕੰਪੀਟੀਸ਼ਨ 'ਚ ਆ ਗਿਆ, ਉਹ ਹਮੇਸ਼ਾ ਹੀ ਤਕੜਾ ਹੀ ਹੈ ਉਸ ਨੂੰ ਆਲਵੇਜ਼। ਤੇ ਸਾਡੀਆਂ ਬੈਸਟ ਵਿਸ਼ੇਸ ਹੈ ਕਿ ਇਹ ਜਿੱਤੇ ਤਾਂ ਕਿ ਜੋ ਕੰਮ ਅਧੂਰੇ ਰਹਿ ਗਏ ਨੇ, ਉਹ ਫਿਰ ਅਗਲੇ 5 ਸਾਲਾਂ ਵਿੱਚ ਕਰਵਾਵੇ। ਆਲ ਦਾ ਬੈਸਟ।
ਕੀ ਲੱਗਦਾ ਜਿਹੜੇ ਮੈਡਮ ਵਾਅਦੇ ਕਰਦੇ ਆ ਵੀ ਉਹ ਪੂਰੇ ਕਰ ਪਾਊਗੀ?
ਬਿਲਕੁਲ, ਬਿਲਕੁਲ ਕਰ ਪਾਏਗੀ ਜੀ, ਕਿਉਂਕਿ ਜੇ ਮਤਲਬ ਕਿ 2 ਸਾਲਾਂ ਬਾਅਦ ਫਿਰ ਦੁਬਾਰਾ ਕਾਂਗਰਸ ਦੀ ਸਰਕਾਰ ਆਉਂਦੀ ਹੈ, ਸਭ ਤੋਂ ਪਹਿਲਾਂ ਇਹ ਹੈ ਕਿ ਇਸ ਇਲਾਕੇ ਨੂੰ ਡਿਸਪੈਂਸਰੀ ਦੀ ਜ਼ਰੂਰਤ ਹੈ, ਸੀਨੀਅਰ ਸਿਟੀਜ਼ਨਸ ਵਾਸਤੇ ਇੱਕ ਜਿਹੜੀ ਹੈਗੀ ਆ ਪੁਸਤਕਾਲਿਆ ਦੀ ਜ਼ਰੂਰਤ ਹੈਗੀ ਹੈ, ਸੀਨੀਅਰ ਸਿਟੀਜ਼ਨਸ ਵਾਸਤੇ ਇੱਕ ਅੱਛਾ ਕੋਈ ਬੈਠਣ ਦਾ ਅਰੇਂਜਮੈਂਟ ਹੋ ਜਾਵੇ। ਤੇ ਇਹਨਾਂ ਚੀਜ਼ਾਂ ਦੇ ਵਾਸਤੇ ਸਾਡੀ ਤੇ ਇਹ ਵੀ ਮੰਗ ਹੋਵੇਗੀ ਕਿ ਜੇ ਇਸ ਇਲਾਕੇ ਨੂੰ ਕਿਤੇ ਨੇੜੇ ਤੇੜੇ ਜਗ੍ਹਾ ਪਈ ਹੋਵੇ ਤੇ ਉਹਦੇ 'ਚ ਕਮਿਊਨਿਟੀ ਸੈਂਟਰ ਬਣਾ ਦਿੱਤਾ ਜਾਵੇ ਤੇ ਨਥਿੰਗ ਲਾਈਕ that, ਕਿਉਂਕਿ ਬਹੁਤ ਸਾਰੀ ਗਰੀਬ ਜਨਤਾ ਵਾ ਜਿੱਥੇ ਨੂੰ ਕਿ ਵਿਆਹ ਸ਼ਾਦੀਆਂ ਜਾਂ ਕੋਈ ਹੋਰ ਭੋਗ ਜਾਂ ਕੁਝ ਕਰਾਉਣੇ ਪੈਂਦੇ ਨੇ, ਉਹ ਉਹਨਾਂ ਨੂੰ ਅਫੋਰਡੇਬਲ ਕਾਸਟ ਤੇ ਮਿਲ ਸਕਣ।
ਵਧੀਆ, ਰਿਸਪੌਂਸ ਵੀ ਬਹੁਤ ਵਧੀਆ।
ਤੇ ਲੋਕਾਂ ਵੱਲੋਂ ਤੁਹਾਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ?
ਬਿਲਕੁਲ ਮਿਲ ਰਿਹਾ।
ਜਿੱਤਣ ਤੋਂ ਪਹਿਲਾਂ ਤੁਸੀਂ ਜਿਹੜੇ ਕਾਰਜ ਕੀਤੇ ਆ ਔਰ ਜਿੱਤਣ ਤੋਂ ਬਾਅਦ ਜਿਹੜੇ ਕਾਰਜ ਕਰਨਾ ਚਾਹੋਗੇ, ਉਹਦੇ ਬਾਰੇ ਸਾਡੇ ਚੈਨਲ ਨੂੰ ਮਾਲੂਮ।
ਜਿੱਤਣ ਤੋਂ ਪਹਿਲਾਂ ਪਹਿਲਾਂ ਮੈਂ ਸੜਕਾਂ ਬਣਾਈਆਂ, ਟਿਊਬਵੈੱਲ ਲਵਾਏ, ਟੈਲਾਂ ਲਵਾਈਆਂ, ਸਮਰਸੀਬਲ ਲਵਾਏ ਤੇ ਪਾਰਕ ਬਹੁਤ ਵਧੀਆ ਬਣਾਏ ਨੇ।
ਪਾਰਕ 'ਚ ਜਿਮ ਲਵਾਏ ਆ, ਪੈਨਸ਼ਨਾਂ ਲਵਾਈਆਂ ਤੇ ਕਾਰਪੋਰੇਸ਼ਨ ਦਾ ਕੰਮ ਕੀਤਾ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ।
ਕੀ ਕਹਿੰਦੀ ਜਨਤਾ?
ਜਨਤਾ ਕਹਿੰਦੀ ਇੱਕ ਵਾਰ ਫਿਰ ਪੂਨਮ ਮਲਹੋਤਰਾ।
ਔਰ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਬਹੁਤ ਵਧੀਆ ਹੋਏਗੀ।
ਕੀ ਕੀ
ਸੜਕਾਂ ਪਹਿਲਾਂ, ਆਪਣੇ ਸੜਕਾਂ ਤੇ ਪਾਣੀ ਬਹੁਤ ਖੜਾ ਹੁੰਦਾ ਹੈ। ਪਹਿਲਾਂ ਕੋਸ਼ਿਸ਼ ਹੈ ਕਿ ਸਾਰਿਆਂ ਨਾਲੋਂ ਪਹਿਲਾਂ ਉਹ ਠੀਕ ਕਰਾਏਂਗੇ ਤੇ ਪਾਰਕ ਬਹੁਤ ਵਧੀਆ ਬਣਾਵਾਂਗੇ।
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਕੰਮ ਰਹਿੰਦੇ ਆ?
ਬਹੁਤ ਬਹੁਤ ਕੰਮ ਰਹਿੰਦੇ ਨੇ। ਜੋ ਜੋ ਲੋਕਾਂ ਦੀ ਸਹੂਲਤ ਹੋਏਗੀ, ਉਸ ਹਿਸਾਬ ਨਾਲ ਕੰਮ ਕੀਤੇ ਜਾਣਗੇ।